ਸਤਿਕਾਰਯੋਗ ਦੋਸਤੋ, ਬਾਰ੍ਹਵੀਂ ਜਮਾਤ ਦੇ ਬੱਚਿਆਂ ਦੇ ਨਤੀਜੇ ਆ ਚੁੱਕੇ ਹੈ ਤੇ ਬਹੁਤ ਚੰਗੇ ਨੰਬਰ ਲੈ ਕੇ ਬਹੁਤ ਸਾਰੇ ਬੱਚੇ ਆ ਜਿਹੜੇ ਪਾਸ ਵੀ ਹੋਏ ਹੈ ਤੇ ਕਈਆਂ ਨੇ ਟੌਪ ਕੀਤਾ, ਖਾਸ ਕਰਕੇ ਕੁੜੀਆਂ ਨੇ ਜਿਹੜਾ ਟੌਪ ਕੀਤਾ ਹੈਗਾ ਪ- ਪੂਰੇ ਪੰਜਾਬ ਦੇ ਵਿੱਚੋਂ। ਤਾਂ ਇਹ ਖੁਸ਼ੀ ਦੀ ਲਹਿਰ ਹੈ ਬੱਚਿਆਂ ਦੇ ਵਿੱਚ। ਇਹ ਮੁੰਡਿਆਂ ਲਈ ਜਿੱਥੇ ਮੈਂ ਉਹਨਾਂ ਨੂੰ ਕਹਿਣਾ ਕਿ ਉਹ ਹੋਰ ਸੰਜੀਦਗੀ ਨਾਲ ਪੜ੍ਹਨ, ਕੰਪੀਟੀਸ਼ਨ ਮੁਕਾਬਲੇਬਾਜ਼ੀ ਦੀ ਭਾਵਨਾ ਨਾਲ ਪੜ੍ਹਨਾ ਚਾਹੀਦਾ ਉਹਨਾਂ ਨੂੰ ਕਿ ਪਰ ਕਈ ਵਾਰੀ ਇਹ ਹੁੰਦਾ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਜਿਹਨੇ ਟੌਪ ਕੀਤਾ ਹੈ ਤਾਂ ਇਹ ਜਾਂ ਜ- ਕਿਸੇ ਦੇ ਜੇ ਚਾਰ ਨੰਬਰ ਘੱਟ ਆ ਗਏ, ਉਹ ਕਿਸੇ ਗੱਲੋਂ ਮਾੜਾ ਹੈ। ਉਹਨਾਂ ਨੂੰ ਉਦਾਸ ਨਹੀਂ ਹੋਣਾ ਚਾਹੀਦਾ, ਨਿਰਾਸ਼ ਨਹੀਂ ਹੋਣਾ ਚਾਹੀਦਾ ਬਿਲਕੁਲ ਹੀ। ਇਹ ਕੋਈ ਚਾਰ ਨੰਬਰ ਕਿਸੇ ਦੇ ਵੱਧ ਗਏ, ਘੱਟ ਗਏ, ਇਹ ਕੋਈ ਖਾਸ ਮਾਇਨੇ ਨਹੀਂ ਰੱਖਦੀ ਗੱਲ। ਪਰ ਜਿਹੜੇ ਬੱਚੇ ਕਈ ਵਾਰੀ ਬਹੁਤ ਸੰਜੀਦਗੀ ਨਾਲ ਪੜ੍ਹਦੇ ਆ, ਮਿਹਨਤ ਕਰਦੇ ਆ, ਉਹਨਾਂ ਦੇ ਮਾਪੇ ਸਹਿਯੋਗ ਕਰਦੇ ਆ, ਅਧਿਆਪਕਾਂ ਦੀ ਸਹੀ ਅਗਵਾਈ ਹੁੰਦੀ ਹੈ, ਤਾਂ ਉਹ ਬੱਚੇ ਜਿਹੜੇ ਮੈਰਿਟ ਦੇ ਵਿੱਚ ਉੱਪਰ ਆ ਜਾਂਦੇ ਨੇਗੇ। ਤੇ ਉਹਨਾਂ ਬੱਚਿਆਂ ਨੂੰ ਅੱਜ ਸਾਨੂੰ ਸ਼ਾਬਾਸ਼ ਵੀ ਦੇਣੀ ਪੰ- ਬਣਦੀ ਹੈ ਕਿ ਸਾਡਾ ਜਿਹੜਾ ਸਮਾਜ ਹੈ, ਇੱਥੋਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਸਾਡੀ ਲੀਡਰਸ਼ਿਪ ਹੈ, ਉਹ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰੇ, ਇਹਨਾਂ ਦੇ ਸਿਰ ਤੇ ਹੱਥ ਰੱਖੇ, ਹੱਲਾਸ਼ੇਰੀ ਦੇਵੇ, ਉਹਨਾਂ ਨੂੰ ਕੋਈ ਛੋਟਾ ਮੋਟਾ ਕੋਈ ਤੋਹਫਾ ਦੇਣ ਤੇ ਉਹਨਾਂ ਦੀ ਕੋਈ ਜੇ ਕੋਈ ਗਰੀਬ ਘਰ ਦੇ ਵਿੱਚੋਂ ਆ ਬੱਚਾ ਚੰਗੇ ਨੰਬਰ ਲੈ ਕੇ ਪਾਸ ਹੁੰਦਾ, ਉਹਨਾਂ ਦੀ ਪੜ੍ਹਨ ਦੇ ਵਿੱਚ ਮਦਦ ਕਰਨ ਸਮਾਜ ਦੇ ਲੋਕ। ਸਾਨੂੰ ਇਹ ਚਾਹੀਦਾ ਹੁੰਦਾ ਇਸ ਤਰ੍ਹਾਂ ਕਰਨਾ। ਤਾਂ ਅੱਜ ਜਿਹੜੀ ਬੱਚੀ ਦੀ ਮੈਂ ਗੱਲ ਕਰਨ ਲੱਗਿਆ, ਇਹ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਦੀ ਸਾਡੀ ਧੀ ਹੈ, ਸਾਡਾ ਮਾਣ ਹੈ ਇਹ ਬੇਟੀ। ਇਹਦਾ ਨਾਮ ਪਰਨੀਤ ਕੌਰ ਹੈ। ਇਹਨੇ ਪਿੰਡ ਰੱਲੇ ਦਾ ਨਾਂ ਉੱਚਾ ਕੀਤਾ ਹੈਗਾ। ਇਹ ਸਰਦਾਰ ਬੱਗਾ ਸਿੰਘ ਦੀ ਬੇਟੀ ਹੈ, ਜਿਹੜਾ ਨਹਿਰੀ ਮਹਿਕਮੇ ਦੇ ਵਿੱਚ ਇੱਕ ਮੁਲਾਜ਼ਮ ਹੈ, ਇਰੀਗੇਸ਼ਨ ਡਿਪਾਰਟ ਦੇ ਵਿੱਚ, ਨਹਿਰ ਦੇ ਉੱਤੇ ਕੋਠੀ ਦੇ ਵਿੱਚ ਇਹ ਨੌਕਰੀ ਉੱਥੇ ਨੌਕਰੀ ਕਰਦੇ ਨੇ, ਰਹਿੰਦੇ ਨੇ ਉੱਥੇ ਨਹਿਰ ਦੇ ਉੱਤੇ। ਤੇ ਇਹ ਬੱਗਾ ਸਿੰਘ ਦੀ ਪਤਨੀ ਸਰਬਜੀਤ ਕੌਰ, ਇਸ ਜੋੜੀ ਦੀ, ਬੱਗਾ ਸਿੰਘ ਤੇ ਸਰਬਜੀਤ ਕੌਰ ਦੀ ਇਹ ਬੇਟੀ ਹੈ ਪਰਨੀਤ ਕੌਰ। ਇਹਨੇ ਪਲੱਸ ਟੂ ਦੇ ਵਿੱਚੋਂ ਜਿਹੜਾ ਆਰਟਸ ਗਰੁੱਪ ਹੁੰਦਾ ਹੈ, ਉਹਦੇ ਵਿੱਚੋਂ ਬਹੁਤ ਚੰਗੇ ਨੰਬਰ ਲਏ ਹੈ ਇਸ ਕੁੜੀ ਨੇ, ਇਸ ਬੱਚੀ ਨੇ। ਅਸੀਂ ਇਹਨੂੰ ਸ਼ਾਬਾਸ਼ ਕਹਿੰਦੇ ਹਾਂ। ਪੰਜ ਸੌ ਦੇ ਵਿੱਚੋਂ ਇਹਨੇ ਚਾਰ ਸੌ ਚੁਤਾਲੀ ਨੰਬਰ, ਜਾਣੀ ਬਹੁਤ ਹੀ ਚੰਗੇ ਨੰਬਰ ਹੈ, ਚਾਰ ਸੌ ਚੁਤਾਲੀ ਨੰਬਰ ਲੈ ਕੇ ਇਹਨੇ ਇੱਕ ਰਿਕਾਰਡ ਕਾਇਮ ਕੀਤਾ ਹੈ। ਤੇ ਇਹ ਜਿਹੜਾ ਬਾਬਾ ਜੋਗੀ ਪੀਰ ਸੀਨੀਅਰ ਸੈਕੰਡਰੀ ਸਕੂਲ ਰੱਲਾ ਅ, ਜਿਹੜਾ ਹੈਗਾ, ਉਹ ਸਕੂਲ ਦੇ ਵਿੱਚੋਂ ਇਹਨੇ ਟੌਪ ਕੀਤਾ ਹੈ, ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਗੱਲ ਦੀ ਜਿੱਥੇ ਮੈਂ ਸਰਦਾਰ ਬੱਗਾ ਸਿੰਘ ਤੇ ਬੀਬੀ ਸਰਬਜੀਤ ਕੌਰ ਤੇ ਉਹਨਾਂ ਦੇ ਪਰਿਵਾਰ ਨੂੰ ਤੇ ਇਸ ਬੇਟੀ ਪਰਨੀਤ ਕੌਰ ਨੂੰ ਮੈਂ ਵਧਾਈ ਦਿੰਦਾ, ਉੱਥੇ ਇਸ ਸਕੂਲ ਦੀ ਪ੍ਰਿੰਸੀਪਲ ਜਿਹੜੇ ਹੈਗੇ ਨੇਗੇ ਮੈਡਮ ਗਗਨਦੀਪ ਕੌਰ ਤੇ ਉਹਨਾਂ ਦੀ ਪੂਰੀ ਟੀਮ, ਜਿਹੜੀ ਅਧਿਆਪਕਾਂ ਦੀ ਟੀਮ ਹੈ, ਜਿਨ੍ਹਾਂ ਨੇ ਇਹਨਾਂ ਬੱਚਿਆਂ ਦੀ ਅਗਵਾਈ ਕੀਤੀ ਹੈ, ਇਹਨਾਂ ਨੂੰ ਸੰਜੀਦਗੀ ਨਾਲ ਪੜ੍ਹਾਇਆ, ਵੇਲੇ ਸਿਰ ਸਿਲੇਬਸ ਪੂਰਾ ਕੀਤਾ, ਮੈਂ ਉਸ ਪ੍ਰਿੰਸੀਪਲ ਤੇ ਉਹਨਾਂ ਦੀ ਪੂਰੀ ਟੀਮ, ਅਧਿਆਪਕ ਟੀਮ ਹੈ ਜਿਹੜੀ ਅਧਿਆਪਕਾਂ ਦੀ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਉਹਨਾਂ ਨੂੰ ਸ਼ਾਬਾਸ਼ ਕਹਿਣਾ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਬਣਦਾ ਹੈ ਸਾਨੂੰ ਟੀਚਰਾਂ ਦਾ ਵੀ। ਤੇ ਇਹਦੇ ਨਾਲ ਹੀ ਸਾਡੀ ਜਿਹੜੀ ਪੰਚਾਇਤ ਹੈ, ਹਰਭਜਨ ਸਿੰਘ ਸਰਪੰਚ, ਤੇ ਨਾਲ ਹੋਰ ਸਾਡੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਖੜ੍ਹੇ ਇਸ ਬੱਚੀ ਦਾ ਸਨਮਾਨ ਕਰ ਰਹੇ ਹੈ। ਮੈਂ ਸਰਦਾਰ ਹਰਭਜਨ ਸਿੰਘ ਸਰਪੰਚ, ਜਿਹੜਾ ਨੌਜਵਾਨ ਸਰਪੰਚ ਹੈ ਸਾਡਾ, ਸਾਡਾ ਬੱਚਾ ਉਹ ਵੀ, ਅਤੇ ਉਹ ਉਹਨਾਂ ਨੇ ਜਿਹੜੀ ਬੱਚੇ ਦੀ ਇਸ ਦੀ ਹੌਸਲਾ ਅਫਜ਼ਾਈ ਕੀਤੀ ਹੈ, ਇਹਦਾ ਮਾਣ ਸਨਮਾਨ ਕੀਤਾ ਹੈ ਸਕੂਲ ਵੱਲੋਂ ਵੀ, ਪੰਚਾਇਤ ਵੱਲੋਂ ਵੀ। ਤਾਂ ਇਹ ਪੰਚਾਇਤ ਨੂੰ ਮੈਂ ਬੇਨਤੀ ਕਰੂੰਗਾ ਕਿ ਹੋਰ ਬੱਚਿਆਂ ਦਾ ਵੀ ਇਹ ਸਨਮਾਨ ਕਰਨ, ਪਤਾ ਕਰਨ ਕਿ ਕਿਹੜੇ ਕਿਹੜੇ ਬੱਚੇ ਸਾਡੇ ਪਿੰਡ ਦੇ ਜਿਹੜੇ ਹੈਗੇ, ਕਿਹੜੇ ਉਹਨਾਂ ਨੇ ਟੋਪ ਕੀਤਾ, ਚੰਗੇ ਨੰਬਰ ਲਏ ਆ। ਜਿਹੜੇ ਘੱਟ ਨੰਬਰਾਂ ਵਾਲੇ ਵੀ ਹੈ, ਉਹਨਾਂ ਨੂੰ ਵੀ ਥਾਪੀ ਦੇਣ ਵੀ ਉਹ ਕਿਸੇ ਗੱਲੋਂ ਘੱਟ ਨਹੀਂ ਹੈਗੇ, ਤਕੜੇ ਹੋ ਕੇ ਅੱਗੇ ਵਾਰੀ ਤੋਂ ਅਗਲੀ ਵਾਰੀ ਤੋਂ ਹੋਰ ਤਕੜੇ ਅੱਗੇ ਹੋ ਕੇ ਅੱਗੇ ਆਉਣ। ਤਾਂ ਮੈਂ ਪੂਰੀ ਪੰਚਾਇਤ ਦਾ ਅਤੇ ਪ੍ਰਿੰਸੀਪਲ ਅਤੇ ਸਮੂਹ ਸਟਾਫ ਦਾ ਅਤੇ ਪਰਿਵਾਰ ਦਾ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਮੈਂ ਧੰਨਵਾਦ ਕਰਦਾ ਕਿ ਇਸ ਬੱਚੀ ਨੂੰ ਸਾਰਿਆਂ ਨੇ, ਸਮਾਜ ਨੇ, ਸਾਡੇ ਸਟਾਫ ਨੇ, ਟੀਚਰਾਂ ਨੇ ਜਿਹੜਾ ਅਗਵਾਈ ਦਿੱਤੀ, ਉਹਦਾ ਇਹ ਨਤੀਜਾ ਸਾਡੇ ਸਾਹਮਣੇ ਆਇਆ ਅਤੇ ਇਸ ਬੱਚੀ ਨੇ ਸੰਜੀਦਗੀ ਨਾਲ ਪੜ੍ਹ ਕੇ ਚੰਗੇ ਨੰਬਰ ਲੈ ਕੇ ਸਾਡੇ ਪਿੰਡ ਦਾ, ਆਪਣੇ ਮਾਪਿਆਂ ਦਾ ਨਾਂ ਉੱਚਾ ਕੀਤਾ। ਮੈਂ ਇਹ ਇਹ ਇਸ ਬੱਚੀ ਨੂੰ ਵਧਾਈ ਦਿੰਦਾ ਹੋਇਆ ਆਸ ਕਰਦਾ ਕਿ ਅਗਲੀਆਂ ਕਲਾਸਾਂ ਦੇ ਵਿੱਚ ਵੀ ਇਹ ਹੋਰ ਚਾਰ ਚੰਨ ਲਾਏਗੀ, ਆਪਣੀ ਜ਼ਿੰਦਗੀ ਨੂੰ, ਸਾਡੇ ਪਿੰਡ ਨੂੰ ਇਹਦਾ ਨਾਂ ਉੱਚਾ ਕਰੇਗੀ, ਆਪਣੇ ਪਰਿਵਾਰ ਦਾ ਨਾਂ ਉੱਚਾ ਕਰੇਗੀ। ਤਾਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਗੱਲ ਖਤਮ ਕਰਦਾ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।